ਹਾਂਜੀ ਸਰ, ਕੀ ਨਾਮ ਆ? ਅੱਜ ਪੋਤੇ ਵੱਲੋਂ ਗੋਲਕ ਦਿੱਤਾ ਗਿਆ ਡੀਸੀ ਸਾਹਿਬ ਨੂੰ, ਕੀ ਕਹਿਣਾ ਚਾਹੁੰਦੇ ਹੋ?
ਮੈਂ ਜਥੇਦਾਰ ਸਾਧੂ ਸਿੰਘ ਧਾਲੀਵਾਲ, ਮੇਰੀ ਬਹੱਤਰ ਸਾਲ ਦੀ ਉਮਰ ਹੈ। ਮੇਰਾ ਪੋਤਰਾ ਅ, ਹਰਗੁਣ ਸਿੰਘ ਧਾਲੀਵਾਲ, ਜਿਹਦੀ ਕਿ ਉਮਰ ਕਰੀਬ ਸਾਢੇ ਚਾਰ ਸਾਲ ਹੈ, ਅੱਜ ਦੇ ਹਾਲਾਤਾਂ ਨੂੰ ਦੇਖ ਕੇ, ਹੜ੍ਹ ਦੇ ਹਾਲਾਤਾਂ ਨੂੰ ਦੇਖ ਕੇ ਮੇਰਾ ਪੋਤਾ ਖੁਦ ਮੈਨੂੰ ਡੀਸੀ ਸਾਹਿਬ ਦੇ ਦਫ਼ਤਰ ਲੈ ਕੇ ਆਇਆ ਹੈ, ਜਿਸ ਨੇ ਕਿ ਆਪਣੀ ਗੋਲਕ ਇਕੱਠੀ ਕਰਕੇ ਡੀਸੀ ਸਾਹਿਬ ਨੂੰ ਪੇਸ਼ ਕੀਤੀ ਹੈ। ਡੀਸੀ ਸਾਹਿਬ ਨੂੰ ਬੇਨਤੀ ਕੀਤੀ ਹੈ ਵੀ ਹੜ੍ਹ ਅ, ਜਿਹੜੇ ਮਾਰੇ ਗਏ ਲੋਕ, ਉਹਨਾਂ ਦੀ ਮਦਦ ਕਰੋ। ਮੈਂ ਅੱਗੇ ਵਾਸਤੇ ਵੱਡਾ ਹੋ ਕੇ ਵੀ ਮੈਂ ਹਰ ਤਰ੍ਹਾਂ ਦੀ ਸਹਾਇਤਾ ਕਰੂੰਗਾ। ਤੇ ਅ, ਅੱਜ ਬਹੁਤ ਜ਼ਿਆਦਾ ਖੁਸ਼ੀ ਹੈ, ਜਿਹੜਾ ਬੱਚਾ ਇੱਕ ਛੋਟਾ ਨੰਨਾ ਮੁੰਨਾ ਲੈ ਕੇ ਆ ਡੀਸੀ ਸਾਹਿਬ ਨੂੰ। ਤੇ ਇਸ ਤੋਂ ਬੱਚਿਆਂ ਨੂੰ ਪ੍ਰੇਰਨਾ ਮਿਲਦੀ ਹੈ ਕਿ ਅਸੀਂ ਵੀ ਅੱਗੇ ਹੋ ਕੇ ਵੱਧ ਤੋਂ ਵੱਧ ਹੜ੍ਹ ਪੀੜਤਾਂ ਦੀ ਮਦਦ ਕਰੀਏ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਹਰਗੁਣ ਸਿੰਘ ਧਾਲੀਵਾਲ। ਮੈਂ Y S public school L K G ਵਿੱਚ ਪੜ੍ਹਦਾ ਹੈ। ਮੈਂ ਗੋਲਕ ਲੈ ਕੇ ਆਇਆ ਮੈਂ, ਹਨਾ, ਤਾਂ ਕਰਕੇ ਉਹ ਲੋਕਾਂ ਨੇ ਲੋਕਾਂ ਦਾ ਘਰ ਟੁੱਟ ਗਿਆ ਨਾ ਪਾਣੀ ਕਰਕੇ, ਉਹਦੇ ਬਾਅਦ ਚ ਮੈਂ ਗੋਲਕ ਦੇਣ ਗਿਆ ਤਾਂ ਕਿਸੇ ਅੰਕਲ ਨੂੰ ਤੇ ਨਾਲ ਘਰ ਟੁੱਟ ਗਿਆ ਨਾ, ਉਹਦੇ ਬਾਅਦ 'ਚ ਮੈਂ ਪੈਸੇ ਦੇ ਦੇ ਦੇ, ਦੇ ਕੇ ਆ ਗਿਆ, ਹਨਾ। ਮੈਂ ਕਰਕੇ ਘਰ ਟੁੱਟ ਗਿਆ ਨਾ, ਉਹਨਾਂ ਬਾਅਦ 'ਚ ਉਹਨਾਂ ਬਾਅਦ 'ਚ ਮੈਂ ਪੈਸੇ ਦੇਣ ਗਿਆ ਲੋਕਾਂ ਦੇ, ਪਾਣੀ ਕਰਕੇ ਘਰ ਟੁੱਟੇ ਆ, ਹਨਾ, ਤਾਂ ਉਹਨਾਂ ਨੂੰ ਮੈਂ ਖਾਣ ਪੀਣ ਨੂੰ ਪੈਸੇ ਦੇਣ ਗਿਆ ਮੈਂ। ਬੋਰਡ ਦੇ ਦੇ ਕੇ ਆਇਆ ਮੈਂ ਉਹਨਾਂ ਨੂੰ।
ਹਾਂਜੀ ਸਰ, ਅੱਜ ਬੱਚੇ ਵੱਲੋਂ ਇੱਕ ਪੀੜਤਾਂ ਨੂੰ, ਪਰਿਵਾਰ ਨੂੰ ਲੈ ਕੇ ਗੱਲੇ ਤੇ ਗੋਲਕ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ ਹੋ ਸਰ?
ਅੱਜ ਜੀ ਅ, ਹਰਗੁਣ ਸਿੰਘ ਐਲਕੇਜੀ ਪੜ੍ਹਦੇ ਨੇ ਵਾਈ ਐਸ ਸਕੂਲ ਹੰਡਿਆਇਆ ਤੋਂ। ਉਹ ਮੇਰੇ ਕੋਲ ਪਰਸਨਲੀ ਆਏ ਨੇ ਤੇ ਉਹ ਆਪਣੀ ਗੱਲਾ ਜਿਹੜੀ ਉਹ ਜਿੰਨੀ ਵੀ ਇਹਨਾਂ ਦੀ ਇਕੱਠ ਹੋਈ ਸੀ, ਉਹ ਮੀਂਹ ਮੀਂਹ ਕਾਰਨ ਜਿਹੜੇ ਪ੍ਰਭਾਵਿਤ ਅ, ਕਰਨੀ ਬਰਨਾਲੇ ਵਾਸੀਆਂ ਨੂੰ ਉਹਨਾਂ ਨੇ ਇਹਨਾਂ ਦਿੱਤਾ। ਇਹ ਕਾਫੀ ਮੋਟੀਵੇਸ਼ਨ ਵਾਲੀ ਗੱਲ ਹੈ ਤੇ ਉਹਨਾਂ ਨੇ ਖੁਦ ਆਪਣੇ ਆਪ ਪਰਿਵਾਰ ਦੇ ਨਾਲ ਆ ਕੇ ਪ੍ਰਸ਼ਾਸਨ ਨੂੰ ਮਦਦ ਕਰਨ ਵਾਸਤੇ ਕਿਹਾ ਤੇ ਨਾਲ ਦੀ ਨਾਲ ਇਹਨਾਂ ਨੇ ਸਾਨੂੰ ਇਹ ਵੀ ਕਿਹਾ ਕਿ ਜਿੱਥੇ ਕਿਤੇ ਲੋੜਵੰਦ ਪਰਿਵਾਰ ਨੂੰ ਉਹਨਾਂ ਨੂੰ ਰਾਸ਼ਨ ਵੀ ਮੁਹੱਈਆ ਕਰਾਏ ਤੇ ਪ੍ਰਸ਼ਾਸਨ ਲਗਾਤਾਰ ਉਹ ਰਾਸ਼ਨ ਵੀ ਮੁਹੱਈਆ ਕਰਾਉਣਗੇ ਤੇ ਬੱਚੇ ਦੀ ਫਿਊਚਰ ਵਾਸਤੇ ਵੀ ਮੈਂ ਕੰਗ੍ਰੈਚ ਬੈਸਟ ਵਿਸ਼ੇਸ ਕਰਨਾ ਚਾਹਾਂਗਾ।
ਸਰ, ਲੱਗਦਾ ਹੋਰ ਵੀ ਬੱਚਿਆਂ ਨੂੰ ਐ ਸਾਹਮਣੇ ਆਉਣਾ ਚਾਹੀਦਾ ਜੀ।
ਅਲਟ- ਇਹ ਜਿੰਨਾ ਆਪਣੀ ਮੀਂਹ ਹੈ ਤੇ ਪੰਜਾਬ ਦੇ ਵਿੱਚ ਹੜ੍ਹ ਵੀ ਆਏ ਨੇ, ਕਾਫੀ ਸਿਵਲ ਸੁਸਾਇਟੀ ਆਰਗੇਨਾਈਜੇਸ਼ਨ ਦੇ ਸਮਾਜ ਸੇਵੀ ਸੰਸਥਾ ਅੱਗੇ ਆ ਰਹੇ ਨੇ ਤੇ ਬਰਨਾਲਾ ਸ਼ਹਿਰ 'ਚ ਵੀ ਕਾਫੀ ਬੱਚੇ ਤੇ ਕਾਫੀ ਸਕੂਲ ਐਸੋਸੀਏਸ਼ਨ ਤੋਂ ਵੀ ਸਾਡੇ ਕੋਲ ਦਾਨ ਵਾਸਤੇ ਕਾਫੀ ਕੁਝ ਮੁਹੱਈਆ ਕਰਾਏ ਗਏ ਨੇ। ਤੇ ਮੈਂ ਮੈਂ ਬੇਨਤੀ ਕਰਨਾ ਚਾਹੂੰਗਾ, ਜੇਕਰ ਕਿਸੇ ਹੋਰ ਸੰਸਥਾ ਵੀ ਆਉਣਾ ਚਾਹੁੰਦੇ ਨੇ, ਉਹ ਪ੍ਰਸ਼ਾਸਨ ਨਾਲ ਰਾਬਤਾ ਕਰ ਸਕਣ। ਫਿਰ ਅਸੀਂ ਜਿੱਥੇ ਕਿਤੇ ਲੋੜ ਨੇ ਮੱਝ- ਮੱਝਾ ਏਰੀਆ ਦੇ ਵਿੱਚ ਜਾਂ ਜਿੱਥੇ ਵੀ ਨੇ, ਉਹਨਾਂ ਨੂੰ ਅਸੀਂ ਪ੍ਰੋਵਾਈਡ ਕਰਾ ਸਕਦੇ।